ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਦੀਦਾਰ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤੀਆਂ, ਹੱਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਹੀ, ਦੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚ ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ, ਗੁ- ਉਹਨਾਂ ਸ- ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਸ- ਸ- ਵਾਹਿ ਧਰਮ ਦੇ ਧਰਮ ਨਹੀਂ ਹਾਰਿਆ, ਸਿੱਖੇ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਚਾ- ਚਾਰ ਚਾਰਾਂ ਤਖਤਾਂ ਸਮੂਹ ਗੁਰਦੁਆਰਿਆਂ ਦੀ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਪ੍ਰਥਮੇ ਅਰਦਾਸ ਹੈ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਅਰਦਾਸ ਹੈ ਗੁਰੂ ਜੀ ਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਕਸ਼ਾ ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖ ਵਿਵੇਕ ਧਿਆਨ ਵਿਵਾਸ ਵਿਸਾਹ ਧਿਆਨ ਅ, ਭਰੋਸਾ ਦਾਨ, ਦਾਨਾ ਸਿਰ ਦਾਨ, ਰਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਨਿਸ਼ਾਨ, ਚੌਕੀਆਂ ਝੰਡੇ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਨਿਤਾਨ, ਨਿਓਟਿਆਂ ਦੀ ਉਹ ਸੱਚੇ ਪਿਤਾ ਵਾਹਿਗੁਰੂ ਜੀ, ਆਪ ਦੀ ਹਜ਼ੂਰੀ ਚ ਬਾਬਾ ਜੀ ਸਾਰੀ ਸੰਗਤ ਬਾਬਾ ਜੀ ਤੁਹਾਡੇ ਦਰਸ਼ਨ ਦੀਦਾਰਾਂ ਨੂੰ ਆਏ ਸੀ ਬਾਬਾ ਜੀ। ਅ- ਅ- ਦਰਸ਼ਨ ਸੋਹਣੇ ਦਰਸ਼ਨ ਦੀਦਾਰੇ ਬਖਸ਼ੇ ਬਾਬਾ ਜੀ। ਕਿਸਾਨਾਂ ਨੂੰ ਤੁਸੀਂ ਬਿਠਾਇਆ ਹੈ ਬਾਬਾ ਜੀ, ਉਹਨਾਂ ਦੀ ਅ, ਉਹਨਾਂ ਦੀ ਸਫਲਤਾ ਵਾਸਤੇ ਉਹਨਾਂ ਨੂੰ ਕਰੋ, ਉਹ ਬੁੱਧੀ ਬਖਸ਼ੋ, ਸੁ- ਸੁਖ ਸ਼ਾਂਤੀ ਬਖਸ਼ੋ ਬਾਬਾ ਜੀ। ਸਾਨੂੰ ਅ, ਆਰਾਮ ਬੈਠ ਕੇ ਉਹਨਾਂ ਨੂੰ ਉਹਨਾਂ ਦਾ ਨਿਆਂ ਕਰੋ, ਜੋ ਉਹ ਚਾਹੁੰਦੇ ਨੇ ਉਹਨਾਂ ਦਾ ਨਿਆਂ ਕਰੋ ਬਾਬਾ ਜੀ। ਚੜ੍ਹਦੀਆਂ ਕਲਾਂ 'ਚ ਬਖਸ਼ੋ ਉਹਨਾਂ ਨੂੰ ਬਾਬਾ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਮ ਪਿਆਰੇ ਮਿਲਨੇ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜੀ ਥੋੜੀ ਭੈਣ ਜੀ ਪਿੱਛੇ ਹੋ। ਆਓ ਮਹਿੰਦਰ ਸਿੰਘ ਜੀ।
ਹੱਥ ਨਾਲ ਵਿੱਚ ਪਕੜ, ਕੀ ਕਰਨ ਡਿਆ ਤੂੰ?
ਉਹ ਸਬਰ ਕਰ ਲੈ।
ਸ਼ੋਰ ਕਰਨ ਡਿਆ।
ਆਪਾਂ ਤੁਹਾਡੇ ਅਰਦਾਸ ਕਰਾਉਣ ਲੱਗੇ, ਕਿਤੇ ਸਾਡੀ ਨਾ ਅਰਦਾਸ ਕਰਾ ਦਿਓ। ਪਿੱਛੇ ਪਿੱਛੇ ਹੋ ਜਾ ਥੋੜੀ।
ਜੀ, ਤੁਹਾਡਾ ਨਾਮ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੋ?
ਜੀ ਜੀ ਅਸੀਂ ਦਿੱਲੀੋਂ ਹਰ ਮਹੀਨੇ ਦੂਸਰੇ ਸੰਡੇ ਸ਼ਤਾਬਦੀ ਐਕਸਪ੍ਰੈਸ ਤੇ ਆਈਦਾ ਹੈ ਤੇ ਅਖੀਰਲੇ ਸੰਡੇ ਸ਼ਾਨੇ ਪੰਜਾਬ ਤੇ ਆਈਦਾ ਹੈ।
ਕਿੰਨੀਆਂ ਟਿਕਟਾਂ ਵਾ, ਕਿੰਨੀ
ਸੰਗਤਾਂ ਦੀ ਸੇਵਾ ਮਿਲ ਜੁਲ ਕੇ ਕਰੀਦੀ ਏ। ਮੈਂ ਇਕੱਲਾ ਉਹਦੇ 'ਚ ਸ਼ਾਮਲ ਨਹੀਂ ਹੈਗਾ। ਅੱਗੇ ਜ਼ਰੂਰ ਮੈਂ ਆ ਜਾਂਦਾ ਵਾਂ, ਲੇਕਿਨ ਸੰਗਤ ਮਿਲ ਕੇ ਕਰਦੀ ਹੈ। ਇਸ ਵਾਰੀ ਸਾਨੂੰ ਅਗਰ ਪਤਾ ਹੁੰਦਾ ਕਿ ਅੱਜ ਦੀ ਟ੍ਰੇਨ ਕੈਂਸਲ ਹੈ ਤੇ ਅਸੀਂ ਟਿਕਟਾਂ ਸਾਰੀਆਂ ਕੈਂਸਲ ਕਰਵਾ ਦਿੰਦੇ ਸਨ। ਹੁਣ ਸਾਡੀ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਉਹਦੀ ਅਸੀਂ ਇੱਥੇ ਸਟੇਸ਼ਨ ਮਾਸਟਰ ਜੀ ਕੋਲ ਹੈਲਪ ਲੈਣ ਆਏ ਹਾਂ ਕਿ ਅਸੀਂ ਕਿਹੜੀ ਟ੍ਰੇਨ ਤੇ ਬੈਠੀਏ ਤਾਂ ਕਿ ਸੰਗਤ ਸਾਡੀ ਪਹੁੰਚ ਸਕੇ।
ਕਿੰਨੀ ਕਿੰਨੀਆਂ ਟਿਕਟਾਂ ਜੀ, ਕਿੰਨੇ ਲੋਕ ਆਏ ਆ?
ਚਾਰ ਸੌ ਸੱਜਣ ਨੇ ਜੀ।
ਹੂੰ
ਚਾਰ ਡੱਬੇ ਬੁੱਕ ਨੇ ਸਾਡੇ।
ਤੇ ਕੀ ਲੱਗਦਾ ਕਿ ਮੁਸ਼ਕਲਾਂ ਕੁਛ ਹੱਦ ਤੱਕ ਹੁੰਦੀਆਂ, ਸਰਕਾਰ ਨਾਲ ਬਹਿ ਕੇ ਗੱਲ ਕਰਨੀ ਚਾਹੀਦੀ ਕਿਸਾਨਾਂ
ਸਰਕਾਰ ਨੂੰ ਬੈਠ ਕੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਜੀ। ਕਿਸਾਨਾਂ ਵੀ ਕਿਸਾਨ ਵੀ ਕਿਸੇ ਵੀ ਮੋੜ ਦੇ ਉੱਤੇ ਗਲਤ ਨਹੀਂ ਹੈਗੇ, ਲੇਕਿਨ ਬੈਠ ਕੇ ਵੱਡੇ ਤੋਂ ਵੱਡੇ ਮਸਲੇ ਹੀ ਹੱਲ ਹੁੰਦੇ ਨੇ। ਇਸ ਤਰ੍ਹਾਂ ਟ੍ਰੇਨਾਂ ਰੋਕ ਕੇ ਮਸਲੇ ਹੱਲ ਨਹੀਂ ਹੋਣਗੇ। ਸਰਕਾਰ ਵੀ ਨਹੀਂ ਝੁਕਣ ਵਾਲੀ ਤੇ ਕਿਸਾਨ ਵੀ ਨਹੀਂ ਝੁਕਣ ਵਾਲੇ।
ਠੀਕ ਹੈ।